ਪੁਲਿਸ ਦੀ ਵਰਦੀ ਪਾ ਕੇ ਦੋ ਨੌਜਵਾਨਾਂ ਵੱਲੋਂ ਕੀਤੀ ਗਈ ਐਕਟਿਵਾ ਚੋਰੀ। ਇਹ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈ। ਜਲੰਧਰ ਦੇ ਵਿੱਚ ਜਿੱਥੇ ਇੱਕ ਪਾਸੇ 15 ਅਗਸਤ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਉੱਥੇ ਹੀ ਜਲੰਧਰ ਦੇ ਵਿੱਚ ਸੁਰੱਖਿਆ ਹਰੇਕ ਪੱਖੋਂ ਮਜ਼ਬੂਤ ਕੀਤੀ ਜਾ ਰਹੀ ਹੈ। ਉੱਥੇ ਹੀ ਪੁਲਿਸ ਮੁਲਾਜ਼ਮਾਂ ਵੱਲੋਂ ਹੀ ਐਕਟਿਵਾ ਚੋਰੀ ਕਰਨ ਦੀ ਵਾਰਦਾਤ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਜਲੰਧਰ ਦੀ ਪੁਲਿਸ ਸ਼ਰਮਸਾਰ ਨਜ਼ਰ ਆ ਰਹੀ ਹੈ। ਬੀਤੇ ਦਿਨ ਹੋਈ ਚੋਰੀ ਤੋਂ ਬਾਅਦ ਜਿਸ ਵਿਅਕਤੀ ਦੀ ਐਕਟਿਵਾ ਚੋਰੀ ਹੋਈ ਸੀ, ਉਸ ਵੱਲੋਂ ਜਲੰਧਰ ਦੇ ਥਾਣਾ ਭਾਰਗੋ ਕੈਂਪ ਦੇ ਵਿੱਚ ਸ਼ਿਕਾਇਤ ਲਿਖਾਈ ਗਈ ਸੀ, ਜਿਸ 'ਚ ਉਹਨਾਂ ਨੇ ਕਿਹਾ ਸੀ ਕਿ ਉਹ ਜਲੰਧਰ ਦੇ ਘਾਹ ਮੰਡੀ ਦੇ ਇਲਾਕੇ 'ਚ ਗ੍ਰੀਨ ਐਵੇਨਿਊ ਵਿੱਚ ਰਹਿ ਰਹੇ ਹਨ। ਉਹਨਾਂ ਦੱਸਿਆ ਕਿ ਅੱਜ ਸਵੇਰੇ ਤੜਕਸਾਰ ਦੋ ਸ਼ਖਸ, ਇੱਕ ਪੁਲਿਸ ਦੀ ਵਰਦੀ ਦੇ ਵਿੱਚ ਸੀ ਤੇ ਇੱਕ ਸਿਵਲ ਵਰਦੀ ਦੇ ਵਿੱਚ ਸੀ। ਦੋ ਸ਼ਖਸ ਉਹਨਾਂ ਦੀ ਦੁਕਾਨ ਤੇ ਆਉਂਦੇ ਨੇ ਤੇ ਦੁਕਾਨ ਦੇ ਬਾਹਰ ਖੜੀ ਐਕਟਿਵਾ ਆਪਣੀ ਐਕਟਿਵਾ ਦੀ ਚਾਬੀ ਨਾਲ ਉਸ ਦਾ ਲੌਕ ਖੋਲ੍ਹ ਕੇ ਐਕਟਿਵਾ ਨੂੰ ਉੱਥੋਂ ਭਜਾ ਕੇ ਲੈ ਜਾਂਦੇ ਨੇ। ਉਹਨਾਂ ਦੱਸਿਆ ਕਿ ਉਹ ਅੱਜ ਸਵੇਰੇ 12 ਵਜੇ ਦੇ ਕਰੀਬ ਥਾਣਾ ਭਾਰਗੋ ਕੈਂਪ ਆਏ ਨੇ ਤੇ ਪਰ ਪੁਲਿਸ ਮੁਲਾਜ਼ਮਾਂ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਗਈ। ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿਹਾ ਗਿਆ ਹੈ ਕਿ ਜਦੋਂ ਥਾਣੇ ਦਾ ਮੁਨਸ਼ੀ ਥਾਣੇ ਵਿੱਚ ਆਵੇਗਾ ਤਾਂ ਉਹਨਾਂ ਦੀ ਕੰਪਲੇਂਟ ਲਿਖੀ ਜਾਵੇਗੀ। ਦੂਜੇ ਪਾਸੇ ਸੂਤਰਾਂ ਅਨੁਸਾਰ ਜਾਣਕਾਰੀ ਮਿਲੀ ਹੈ ਕਿ ਜੋ ਐਕਟਿਵਾ ਲੈ ਕੇ ਜਾਣ ਵਾਲਾ ਵਰਦੀਧਾਰੀ ਵਿਅਕਤੀ, ਉਹ ਵੀ ਪੁਲਿਸ ਅਧਿਕਾਰੀ ਦਾ ਗਨਮੈਨ ਦੱਸਿਆ ਜਾ ਰਿਹਾ ਹੈ। ਹਾਲਾਂਕਿ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਥਾਣਾ ਭਾਰੂ ਕੈਂਪ ਦੀ ਪੁਲਿਸ ਮੁਲਾਜ਼ਮਾਂ ਨੇ ਗੱਲਬਾਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਹਜੇ ਸਾਨੂੰ ਪ੍ਰੋਪਰ ਤਰੀਕੇ ਦੇ ਨਾਲ ਇਸ ਵਿਅਕਤੀ ਵੱਲੋਂ ਪੁਲਿਸ ਦੀ ਵਰਦੀ ਪਾ ਕੇ ਐਕਟਿਵਾ ਚੋਰੀ ਕੀਤੀ ਗਈ ਹੈ, ਉਸ ਦਾ ਪਤਾ ਲਾ ਲੈਣ ਦਿਓ। ਦੂਜੇ ਪਾਸੇ ਹੁਣ ਇਹਨਾਂ ਤਸਵੀਰਾਂ ਤੋਂ ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਜਲੰਧਰ ਦੀ ਪੁਲਿਸ ਸੁਰੱਖਿਆ ਵਿੱਚ ਕਿੰਨੀ ਕੁ ਤੇਜ਼ ਹੈ।
ਸਰ, ਕੀ ਨਾਮ ਆਪਣਾ?
ਮੁਕੇਸ਼ ਜੀ।
ਕਿੱਥੇ ਰਹਿੰਦੇ ਹੋ?
ਘਾਹ ਮੰਡੀ ਗ੍ਰੀਨ ਐਵਨਿਊ।
ਕੀ ਜਿਹੜਾ ਮੈਟਰ ਕੀ ਹੈ, ਸਾਰਾ ਕਲੀਅਰ ਕਰ ਦਿਓ, ਐਕਟਿਵਾ ਚੋਰੀ ਹੈ ਤੁਹਾਡੀ।
ਸਾਡੀ ਐਕਟਿਵਾ ਹੀ ਦੁਕਾਨ ਦੇ ਬਾਹਰ ਲੱਗੀ ਹੋਈ ਸੀ ਤੇ ਸਵੇਰੇ ਮੁਲਾਜ਼ਮ ਸਾਹਿਬ ਆਏ ਨੇ 3, 3:30 ਵਜੇ ਦੇ ਲਾਗੇ ਛਾਗੇ, ਤੇ ਉਹਨਾਂ ਨੇ ਆਪਣੀ ਐਕਟਿਵਾ ਦੀ ਚਾਬੀ ਲਾ ਕੇ ਤੇ ਸਾਡੀ ਐਕਟਿਵਾ ਲੈ ਗਏ ਆ। ਤੇ ਸਵੇਰ ਦੇ ਇੱਥੇ ਆਏ ਹੋਏ ਆ, ਬਾਕੀ ਖੱਜਲ ਖਰਾਬ ਹੁੰਦੇ ਵੇ 12 ਵਜੇ ਤੋਂ।
ਪਤਾ ਲੱਗਾ ਕੌਣ ਹੈਗੇ ਨੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਚੱਕੀ ਹੈ ਗੱਡੀ?
ਕੁਛ ਨਹੀਂ।
ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਹੋਣ ਜਿੱਥੋਂ?
ਨਾ, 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 ਕੁਛ ਵੀ ਨਹੀਂ। ਉਹ ਇੱਥੇ ਆ ਕੇ ਹੁਣ ਸੀਸੀਟੀਵੀ ਫੁਟੇਜ ਦਿਖਾਈ, ਉਹ ਕਹਿੰਦੇ 5 ਵਜੇ ਆਣਾ ਮੁੰਸ਼ੀ ਸਾਹਿਬ ਨੇ ਤੇ ਉਹੀ ਤੁਹਾਡਾ ਜੋ ਵੀ ਕਰੂਗੇ, ਐਕਟਿਵਾ ਜੋ ਵੀ ਹੋਏਗਾ।
ਰਿਪੋਰਟ ਤੁਸੀਂ ਆਈਓ ਨੂੰ ਲਿਖਾਣੀ ਜਾਂ ਡਿਊਟੀ ਅਫਸਰ ਕਿ ਮੁਨਸ਼ੀ ਨੂੰ ਲਿਖਾਣੀ ਤੁਸੀਂ?
ਮੁੰਸ਼ੀ ਸਾਹਿਬ ਨੂੰ ਕਹਿੰਦੇ, ਮੁੰਸ਼ੀ ਸਾਹਿਬ ਨੇ ਲਿਖਣੀ ਹੈ ਰਿਪੋਰਟ ਵਗੈਰਾ ਜੋ।
ਆਈਓ ਬੈਠੇ ਹੋਏ ਤਾਂ ਆਈਓ ਮਿਲੇ ਤੁਹਾਨੂੰ?
ਇੱਕ ਡਿਊਟੀ ਅਫਸਰ ਹੈਗੇ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਮੁੰਸ਼ੀ ਸਾਹਿਬ ਆਂਦੇ ਆ ਉੱਥੋਂ ਕੋਰਟ ਤੋਂ ਤੇ ਜੋ ਵੀ ਹੋਏਗਾ ਤੁਹਾਡਾ ਉਹੀ ਕਰਾਊਗੇ 5 ਵਜੇ।
ਤੁਸੀਂ ਪੁੱਛਿਆ ਨਹੀਂ ਕਿ ਮੌਕੇ ਤੇ ਡਿਊਟੀ ਅਫਸਰ ਲਿਖਦਾ ਕੰਪਲੇਂਟ ਕਿ ਮੁਨਸ਼ੀ ਲਿਖਦਾ?
ਇੰਨੀ ਨੌਲੇਜ ਹੀ ਨਹੀਂ ਸਾਨੂੰ ਭਾਈ, ਇਹ ਚੱਕਰਾਂ 'ਚ ਪਏ ਹੀ ਨਹੀਂ ਹੈਗੇ ਕਦੀ ਅਸੀਂ।
ਅੱਛਾ, ਇੱਕ ਗੱਲ ਹੋਰ ਮੈਂ ਪੁੱਛਣੀ ਚਾਹੁੰਦਾ ਵੀ ਐਕਟਿਵਾ ਤੁਹਾਡੀ ਘਰ ਦੇ ਬਾਹਰ ਆ, 3:30 ਵਜੇ ਦਾ ਸਮਾਂ ਆ ਸੀਸੀਟੀਵੀ ਦੇ ਵਿੱਚ, ਕੀ ਐਕਟਿਵਾ ਹਮੇਸ਼ਾ ਇਦਾਂ ਹੀ ਬਾਹਰ ਹੀ ਰਹਿੰਦੀ ਹੈ ਜਾਂ?
ਅੱਗੇ ਵੀ ਖੜੀ ਰਹਿੰਦੀ, ਅੱਗੇ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਹੈਗੀ। ਆ ਕੱਲ੍ਹ ਹੀ ਰਾਤੀ ਲਾ ਲਓ ਖੜੀ ਰਹਿ ਗਈ ਹੈ ਤੇ ਕੱਲ੍ਹ ਸਵੇਰੇ ਆਏ ਆ ਔਰ ਸਵੇਰੇ 4 ਵਜੇ ਦਾ ਟਾਈਮ, ਨਾ ਕੋਈ ਦੱਸ ਨਾ ਪੁੱਛ, ਸਿੱਧਾ ਹੀ ਚੱਕ ਕੇ ਲੈ ਗਏ ਨੇ ਔਰ ਨਾ ਕੋਈ ਸਟਾਰਟ ਕੀਤੀ ਨਾ ਟੋ ਕੀਤੀ ਹੈ, ਆਪ ਲੱਤ ਲਾ ਕੇ ਲੈ ਕੇ ਗਏ ਸਪੈਸ਼ਲ।
ਸੀਸੀਟੀਵੀ ਵਿੱਚ ਦੋ ਬੰਦੇ ਦਿਖ ਰਹੇ ਆ।
ਹਾਂਜੀ, ਹਾਂਜੀ।
ਇੱਕ ਵਰਦੀ ਤੇ ਇੱਕ ਸਿਵਲ ਦੇ ਵਿੱਚ।
ਹਾਂਜੀ, ਇੱਕ
ਕੋਈ ਹੋਰ ਕੈਮਰੇ ਵੇਖੇ ਜਾਂ ਕੋਈ ਹੋਰ ਆਸ-ਪਾਸ?
ਨਹੀਂ, ਨਹੀਂ, ਹਲੇ ਸਵੇਰ ਦੇ ਇੱਥੇ ਧੱਕੇ ਖਾਂਦੇ ਪਏ ਜੀ, 12 ਵਜੇ ਦੇ ਆ ਕੇ।
ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ?
ਹਲੇ ਕੁਛ ਵੀ ਨਹੀਂ ਜੀ, ਉਹ ਕਹਿੰਦੇ ਮੁੰਸ਼ੀ ਸਾਹਿਬ ਆਊਗੇ ਫੇਰ ਤੁਹਾਨੂੰ ਪਤਾ।